ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਨੂੰ ਲੈ ਕੇ ਅੱਜ ਇੱਕ ਵੱਡਾ ਦਿਨ ਕਹਿ ਸਕਦੇ ਹਾਂ। ਤਾਂ ਤਸਵੀਰਾਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਫ਼ਤਰ ਦੀਆਂ। ਤੁਸੀਂ ਵੇਖ ਸਕਦੇ ਹੋ ਕਿ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਕਰ ਲਿੱਤੇ ਗਏ ਨੇ। ਤਾਂ ਉੱਥੇ ਹੀ ਜਾਣਕਾਰੀ ਦੇ ਦਈਏ ਕਿ ਜਿਹੜੀ ਦੋ ਤਰੀਕ ਨੂੰ ਜਦੋਂ ਇੱਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਇੱਕ ਫੈਸਲਾ ਨਿਕਲਦਾ, ਜਿਸ ਦੇ ਵਿੱਚ ਕਿ ਸੁਖਬੀਰ ਸਿੰਘ ਬਾਦਲ ਦੋਸ਼ੀ ਕਰਾਰ ਹੁੰਦੇ ਨੇ, ਜਿਸ ਦੇ ਵਿੱਚ ਉਹਨਾਂ ਨੂੰ ਸਜ਼ਾ ਵੀ ਲੱਗਦੀ ਆ ਧਾਰਮਿਕ ਤੌਰ ਤੇ, ਤਾਂ ਉਸ ਤੋਂ ਬਾਅਦ ਉੱਥੋਂ ਹੁਕਮ ਹੁੰਦਾ ਹੈ ਕਿ ਸੱਤ ਮੈਂਬਰ ਜਿਹੜੇ ਨੇ ਉਹ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਚੁਣਨਗੇ, ਉਸ ਦੀ ਜਿਹੜੀ ਭਰਤੀ ਸ਼ੁਰੂ ਕਰਨਗੇ। ਤਾਂ ਉਸ ਦਾ ਇੱਕ ਵੱਡਾ ਦਿਨ ਅੱਜ ਕਹਿ ਸਕਦੇ ਹਾਂ, ਬਾਰਾਂ ਤਰੀਕ ਜੋ ਆਖੀ ਗਈ ਸੀ, ਤਾਂ ਅੱਜ ਦੇ ਦਿਨ ਜਿਹੜੀ ਆ ਪ੍ਰਧਾਨਗੀ ਦੇ ਉੱਤੇ ਜਿਹੜੀ ਆ ਮੋਹਰ ਲੱਗਣੀ ਆ, ਕਿਸ ਦਾ ਨਾਂ ਅੱਗੇ ਆਉਂਦਾ ਇਹ ਵੇਖਣ ਵਾਲੀ ਗੱਲ ਹੋਏਗੀ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਜਿੱਥੇ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ, ਉੱਥੇ ਜਿਹੜੇ ਡੈਲੀਗੇਟਸ ਹੈਗੇ ਨੇ ਉਹ ਸਾਰੇ ਜੋ ਸ਼੍ਰੋਮਣੀ ਕਮੇਟੀ ਦਫ਼ਤਰ ਵਿਖੇ ਪਹੁੰਚ ਚੁੱਕੇ ਨੇ। ਤਾਂ ਸੁਖਬੀਰ ਸਿੰਘ ਬਾਦਲ ਜੋ ਨੇ ਉਹ ਵੀ ਕੁਝ ਸਮੇਂ ਦੇ ਵਿੱਚ ਪਹੁੰਚ ਰਹੇ ਨੇ। ਉਹਨਾਂ ਦੇ ਪਹੁੰਚਣ ਤੋਂ ਪਹਿਲਾਂ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਦੇ ਪ੍ਰਬੰਧ ਇੱਥੇ ਕੀਤੇ ਗਏ ਨੇ। ਦੱਸ ਦਈਏ ਕਿ ਜਦੋਂ ਧਾਰਮਿਕ ਤੌਰ ਤੇ ਜਿਹੜੀ ਸਜ਼ਾ ਜਿਹੜੀ ਸੁਣਾਈ ਗਈ ਸੀਗੀ ਜੋ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬਾਨ ਜਿਹੜੇ ਰਹੇ ਜੋ ਸੁਖਬੀਰ ਸਿੰਘ ਬਾਦਲ ਨੇ, ਤਾਂ ਜਦੋਂ ਉਹਨਾਂ ਤੋਂ ਉਹਨਾਂ ਦਾ ਅਹੁਦਾ ਵੀ ਖੋਹ ਲਿਆ ਗਿਆ ਸੀਗਾ, ਉਹਨਾਂ ਨੂੰ ਬਾਅਦ ਚੋਂ ਧਾਰਮਿਕ ਸਜ਼ਾ ਸੁਣਾਈ ਗਈ ਸੀਗੀ, ਜਿਸ ਦੇ ਵਿੱਚ ਕਿ ਨਰੈਣ ਸਿੰਘ ਚੌੜੇ ਹੋਣਾ ਵੱਲੋਂ ਉਹਨਾਂ ਦੇ ਉੱਤੇ ਫਾਇਰਿੰਗ ਕੀਤੀ ਗਈ ਸੀ। ਤਾਂ ਉਸ ਤੋਂ ਬਾਅਦ ਇਹ ਜੋ ਪ੍ਰਬੰਧ ਤੁਸੀਂ ਵੇਖ ਸਕਦੇ ਹੋ, ਉਸ ਦਿਨ ਤੋਂ ਬਾਅਦ ਸੁਰੱਖਿਆ ਦੇ ਕੜੇ ਪ੍ਰਬੰਧ ਕਰਕੇ ਜੋ ਆਲਾ ਅਧਿਕਾਰੀ ਨੇ ਉਹ ਮੌਕੇ ਦੇ ਉੱਤੇ ਮੌਜੂਦ ਹੈਗੇ ਨੇ, ਕੱਲੇ ਕੱਲੇ ਦੀ ਜਿਹੜੀ ਚੈਕਿੰਗ ਕਰਕੇ ਅੰਦਰ ਭੇਜਿਆ ਜਾ ਰਿਹਾ। ਤੇ ਇਸ ਤੋਂ ਇਲਾਵਾ ਵੀ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਉੱਪਰ ਦੀਆਂ ਵੀ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ ਕਿ ਚਾਰ ਤਰਫਾ ਜਿੱਥੇ ਵੀ ਉਚਾਈ ਹੈ, ਹਰ ਇੱਕ ਤਰਫ ਤੋਂ ਜਿਹੜੀ ਹੈ ਨਿਗਰਾਨੀ ਜਿਹੜੀ ਰੱਖੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਅਹਿਮ ਤੇ ਖਾਸ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਤਾਂ ਅੱਜ ਪ੍ਰਧਾਨਗੀ ਨੂੰ ਲੈ ਕੇ ਵੱਡਾ ਦਿਨ ਹੈ। ਉੱਥੇ ਹੀ ਦੱਸ ਦਈਏ ਕਿ ਜੋ ਸੂਤਰਾਂ ਮੁਤਾਬਕ ਜਾਣਕਾਰੀ ਆ ਰਹੀ ਹੈ ਕਿ ਅੱਜ ਫੇਰ ਇੱਕ ਵਾਰੀ ਸੁਖਬੀਰ ਸਿੰਘ ਬਾਦਲ ਹੋਣਾ ਦੇ ਨਾਂ ਦੇ ਉੱਤੇ ਮੋਹਰ ਲੱਗੇਗੀ ਪ੍ਰਧਾਨਗੀ ਦੀ। ਤਾਂ ਵੇਖਣ ਵਾਲੀ ਗੱਲ ਹੈ ਕਿ ਕੁਝ ਹੀ ਸਮੇਂ ਦੇ ਵਿੱਚ, ਕਿਉਂਕਿ ਇੱਕ ਵਜੇ ਦੇ ਕਰੀਬ ਦਾ ਸਮਾਂ ਜਿਹੜਾ ਨਿਰਧਾਰਿਤ ਹੈ, ਤਾਂ ਉਸ ਤੋਂ ਬਾਅਦ ਹੀ ਜਿਹੜਾ ਜੋ ਫੈਸਲਾ ਨਿਕਲ ਕੇ ਆਏਗਾ, ਤੁਹਾਡੇ ਨਾਲ ਕੱਲੀ ਕੱਲੀ ਅਪਡੇਟ ਵੀ ਸਾਂਝੀ ਕਰਾਂਗੇ। ਤਾਂ ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਤੋਂ ਜੋ ਕੌਮ ਹੈ, ਜੋ ਜਥੇਬੰਦੀਆਂ ਨੇ, ਵੱਖ-ਵੱਖ ਜਥੇਬੰਦੀਆਂ, ਹਰ ਕੋਈ ਖਫਾ ਨਜ਼ਰ ਆ ਰਿਹਾ ਸੀਗਾ, ਕਿਉਂਕਿ ਜੋ ਗੋਲੀकांड ਦੀ ਗੱਲ ਕਰ ਲਈਏ, ਬੇਅਦਬੀਆਂ ਦੀ ਗੱਲ ਕਰ ਲਈਏ, ਤਾਂ ਉਹਨਾਂ ਸਾਰਿਆਂ ਮੁੱਦਿਆਂ ਤੋਂ ਬਾਅਦ ਜੋ ਉਸ ਟਾਈਮ ਦੋ ਦਸੰਬਰ ਦਾ ਜਿਹੜਾ ਫੈਸਲਾ ਸੀਗਾ, ਜਿਸ ਦੇ ਵਿੱਚ ਕਿ ਸੁਖਬੀਰ ਸਿੰਘ ਬਾਦਲ ਹੋਣਾ ਨੇ ਕਬੂਲਿਆ ਸੀਗਾ ਕਿ ਉਹਨਾਂ ਦੀ ਸਰਕਾਰ ਦਰਮਿਆਨ ਜੋ ਗੋਲੀकांਡ ਹੋਏ, ਬੇਅਦਬੀਆਂ ਹੋਈਆਂ, ਤਾਂ ਉਹਨਾਂ ਨੇ ਕਬੂਲਿਆ ਕਿ ਉਹ ਦੋਸ਼ੀ ਨੇ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਉਹਨਾਂ ਦੀ ਸਰਕਾਰ ਸੀਗੀ ਤਾਂ ਸਰਕਾਰ ਦੇ ਵਿੱਚ ਵੱਡਾ ਫੈਸਲਾ ਨਿਕਲ ਕੇ ਸਾਹਮਣੇ ਆ ਸਕਦਾ ਸੀਗਾ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਮੰਤਰੀ ਸਾਹਿਬਾਨ ਨੇ ਉਹ ਵੀ ਇੱਥੇ ਪਹੁੰਚ ਰਹੇ ਨੇ, ਤਾਂ ਉਹਨਾਂ ਦੇ ਨਾਲ ਵੀ ਜ਼ਰੂਰ ਗੱਲ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ।
ਨੂੰ ਲੈ ਕੇ ਹਮੇਸ਼ਾ ਦਖਲ ਅੰਦਾਜ਼ੀ ਰਹੀ ਹੈ ਔਰ ਸਿੱਖ ਮਸਲਿਆਂ 'ਚ ਜੋ ਇੰਦਰਾ ਗਾਂਧੀ, ਰਾਜੀਵ ਗਾਂਧੀ ਦੀ ਜੋ ਭੂਮਿਕਾ ਰਹੀ ਹੈ ਜਾਂ ਜੋ ਸ੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਕਰਾਉਣ ਤੇ ਜੋ ਭੂਮਿਕਾ ਰਹੀ ਹੈ, ਇਹ ਜੱਗ ਜ਼ਾਹਰ ਹੈ।
ਕਿੱਡੇ ਨਿਕੰਮੇ ਜੇ ਬੰਦੇ ਨੇ। ਸੱਜਣ ਕੁਮਾਰ ਸਰ ਇਹਨੂੰ ਮਾੜਾ ਜਿਹਾ। ਨਾ ਚਿਰ ਪ੍ਰੋਟੈਕਸ਼ਨ ਮਿਲਦੀ ਰਹੀ, ਜਿਹਦੇ ਤੇ ਸਿੱਖ ਨਸਲ ਕੁਸ਼ੀ ਕਰਨ ਦਾ, ਜੈਨੋਸਾਈਡ ਦਾ ਐਡਾ ਵੱਡਾ ਆਰੋਪ ਸੀ, ਇੱਕ ਬਿਆਨ ਜੇ ਸੁੱਖੀ ਰੰਧਾਵੇ ਦਾ ਆਇਆ ਹੋਵੇ। ਔਰ ਐਚ ਕੇ ਐਲ ਭਗਤ, ਜਗਦੀਸ਼ ਟਾਈਟਲਰ, ਅੱਜ ਵੀ ਜਗ ਐਚ ਕੇ ਐਲ ਭਗਤ ਤਾਂ ਚਲੋ ਉਹ ਨਹੀਂ ਰਹੇ, ਜਗਦੀਸ਼ ਟਾਈਟਲਰ ਨਾਲ ਤਾਂ ਅੱਜ ਵੀ ਇਹਨਾਂ ਦੀ ਰੋਟੀ ਦੀ ਸਾਂਝ ਹੈ ਜੀ। ਔਰ ਵੱਡੀ ਗੱਲ ਇਹ ਵੇਖ ਲਓ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਜਦੋਂ ਅਟੈਕ ਹੋਇਆ ਸੀ, ਰੰਧਾਵਾ ਸਾਹਿਬ ਦਾ ਪਰਿਵਾਰ ਤਾਂ ਉਹ ਸੀ ਜਿਹਨੇ ਇਸ ਗੱਲ ਨੂੰ welcome ਕੀਤਾ ਸੀ ਇੰਦਰਾ ਗਾਂਧੀ ਦੇ ਸਟੈਪ ਨੂੰ। ਸੋ ਉਹ ਲੋਕ ਅੱਜ ਕੀ ਕਰ ਰਹੇ ਆ, ਕੀ ਨਹੀਂ ਕਹਿ ਰਹੇ ਆ। ਬਹੁਤ ਧੰਨਵਾਦੀ ਆ ਕਿ ਤੁਹਾਡੀ ਆ ਮਨਸ਼ਾ ਤੇ ਤੁਹਾਡੇ ਚਿਹਰੇ ਨੰਗੇ ਹੋ ਰਹੇ ਆ। ਔਰ ਕਿਤੇ ਨਾ ਕਿਤੇ ਮੈਂ ਇਹ ਗੱਲ ਕਹਿਣ 'ਚ ਗੁਰੇਜ਼ ਨਹੀਂ ਕਰੂੰਗਾ, ਵਿਧਾਨ ਸਭਾ ਦਾ ਇੱਕ ਦੋ ਹਜ਼ਾਰ ਉੱਨੀ ਦਾ ਜਾਂ ਅਠਾਰਾਂ ਉੱਨੀ ਦਾ ਇੱਕ ਸੈਸ਼ਨ ਦਾ ਕੱਢਿਓ, ਜਦੋਂ ਜਿਹੜੇ ਅੱਜ ਸੁਧਾਰੀਆਂ ਚੋਂ ਕਈ ਇਹੋ ਜਿਹੇ ਸੱਜਣ ਨੇ ਜਿਹੜੇ ਰੰਧਾਵਾ ਸਾਹਿਬ ਨਾਲ ਰਲ ਕੇ ਖੇਡਦੇ ਸਨ। ਸੋ ਇਹ ਚਿੱਠੀ ਵੀ ਕਿਤੇ ਨਾ ਕਿਤੇ ਰੰਧਾਵਾ ਸਾਹਿਬ ਦੀ ਔਰ ਉਹਨਾਂ ਦੀ ਮਿਲੀ ਭੁਗਤ ਹੈ, ਨਹੀਂ ਤਾਂ ਰੰਧਾਵਾ ਜੀ ਨੂੰ ਕਾਹਦੀ ਢਿੱਡ ਪੀੜ?
ਪ੍ਰਧਾਨ ਅਕਾਲੀ ਦਲ ਦਾ ਚੁਣਿਆ ਜਾ
ਹੁਣ ਬਘੇਲ ਕਿੱਥੇ ਮਿਲਦਾ ਇਹਨਾਂ ਨੂੰ? ਨਹੀਂ ਮਿਲਦਾ ਬਘੇਲ ਸਾਹਿਬ, ਸਾਨੂੰ ਤਾਂ ਕੋਈ ਪ੍ਰੋਬਲਮ ਨਹੀਂ, ਮਗਰ ਇਹ ਕਰਵਾਇਆ ਜਾ ਰਿਹਾ ਨੈਸ਼ਨਲ ਪਾਰਟੀਆਂ ਦੀ ਬੁਖਲਾਹਟ ਹੈ ਔਰ ਕਿਤੇ ਨਾ ਕਿਤੇ ਪੰਜਾਬ ਦੀ ਰੀਜਨਲ ਆਵਾਜ਼ ਨੂੰ ਇਹ ਕਮਜ਼ੋਰ ਕਰਨਾ ਚਾਹੁੰਦੇ ਆ ਔਰ ਇਹ ਉਹਨਾਂ ਐਂਟੀ ਨੈਸ਼ਨਲ ਫੋਰਸਿਸ ਦੇ ਹੱਥਾਂ 'ਚ ਖੇਡਣਾ ਚਾਹੁੰਦੇ ਆ ਜਿਹੜੇ ਪੰਜਾਬ ਨੂੰ ਤੋੜਨਾ ਚਾਹੁੰਦੇ ਆ।
ਮਜੀਠੀਆ ਸਾਹਿਬ, ਅਕਾਲੀ ਦਲ ਤੋਂ ਐਡਾ ਖੌਫ ਕਿਉਂ ਖਾਂਦੇ ਸਾਰੇ?
ਤੇ ਦੇਖੋ, ਇਹ ਤਾਂ ਉਹ ਦੱਸ ਸਕਦੇ ਆ ਜੀ, ਬੁਖਲਾਹਟ ਖੌਫ ਤਾਂ ਹੈਗਾ। ਔਰ ਮੈਂ ਸਮਝਦਾ ਇਹਨਾਂ ਦੀ ਇਹ ਜਿਹੜੀਆਂ ਸਾਰੀਆਂ ਸਾਜ਼ਿਸ਼ਾਂ ਨੇ, because ਇਹ ਕਿਤੇ ਨਾ ਕਿਤੇ ਉਹਨਾਂ ਲੋਕਾਂ ਨੂੰ ਵੀ ਬੜਾਵਾ ਦੇ ਰਹੇ ਆ ਜੋ ਪੰਜਾਬ ਦਾ ਟੁਕੜੇ ਟੁਕੜੇ, ਦੇਸ਼ ਦੇ ਟੁਕੜੇ ਟੁਕੜੇ ਕਰਨਾ ਚਾਹੁੰਦੇ।
ਬਾਗੀ ਧੜਾ ਲਗਾਤਾਰ ਸਵਾਲ ਚੱਕ ਰਿਹਾ, ਕਦੇ ਭਰਤੀ ਨੂੰ ਬੋਗਸ ਕਿਹਾ ਜਾਂਦਾ, ਕਦੇ ਤੇਜਾ ਸਿੰਘ ਸਮੁੰਦਰੀ ਹਾਲ 'ਚ ਇਜਲਾਸ ਕਰਨ ਤੇ ਵੀ ਕਿੰਤੂ ਪਰੰਤੂ ਕੀਤਾ ਜਾ ਰਿਹਾ।
ਮੇਰਾ ਵੀਰ, ਇਹਨਾਂ ਦੀ ਸਾਰੀ ਭਰਤੀ ਚੰਗੀ, ਸਭ ਇਹਨਾਂ ਦੇ ਸਾਰੇ ਕੰਮ ਚੰਗੇ ਤੇ ਬਾਕੀ ਸਾਰੇ ਬੋਗਸ। ਇਹਨਾਂ ਦੀ ਤਾਂ ਮਾਨਸਿਕਤਾ ਬਣ ਗਈ ਹੈ, ਉਹ ਮਾਨਸਿਕਤਾ 'ਚ ਸੁਧਾਰ ਲਿਆਉਣ ਦੀ ਲੋੜ ਹੈ। ਅਸੀਂ ਤਾਂ ਅਰਦਾਸ ਬੇਨਤੀ ਕਰਾਂਗੇ ਕਿ ਇਹਨਾਂ ਨੂੰ ਵੀ ਅਕਲ ਆਵੇ।
ਮਜੀਠੀਆ ਸਾਹਿਬ ਇਹੀ
ਅੱਜ ਤੱਕ ਜਿਹਨੇ ਸੱਜਣ ਕੁਮਾਰ ਦੀ ਕਨਵਿਕਸ਼ਨ ਬਾਰੇ ਇੱਕ ਲਫ਼ਜ਼ ਨਾ ਬੋਲਿਆ ਹੋਵੇ ਔਰ ਜਗਦੀਸ਼ ਟਾਈਟਲਰ ਦੇ ਨਾਲ ਰਹਿ ਕੇ ਕਦੇ ਉਹਦੇ ਬਾਰੇ ਨਾ ਬੋਲਿਆ ਹੋਵੇ, ਉਹ ਲੋਕੀ ਕੀ ਕਹਿ ਰਿਹਾ, ਨਹੀਂ ਕਹਿ ਰਹੇ, ਕੀ ਮੈਂ
ਮੈਂ ਮਜੀਠੀਆ ਸਾਹਿਬ ਉਹੀ ਸਵਾਲ ਪੁੱਛਣ ਜਾ ਰਿਹਾ। ਮਜੀਠੀਆ ਸਾਹਿਬ, ਇਹੀ ਸੁੱਖੀ ਰੰਧਾਵਾ ਦੋ ਮਹੀਨੇ ਪਹਿਲਾਂ ਬਿਆਨ ਦਿੰਦੇ ਨੇ ਕਿ ਜੇ ਪੰਜਾਬ ਦੇ ਮਾਹੌਲ ਨੂੰ ਸਹੀ ਰੱਖਣਾ ਤਾਂ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਬਹੁਤ ਜ਼ਰੂਰੀ ਆ, ਔਰ ਹੁਣ ਉਹਨਾਂ ਦੀ ਇਹ ਜਿਹੜੀ
ਇੱਕ ਨਾ ਇੱਕ ਉਹ ਤੁਸੀਂ ਇਹ ਨਹੀਂ ਬੋਲਦਾ, ਇਹਦੇ 'ਚ ਕੋਈ ਹੋਰ ਬੋਲਦਾ। ਇਹ ਰਲ ਕੇ ਇਹ ਕਿਸੇ ਹੋਰ ਨਾਲ ਖੇਡਣ ਡਿਆ, ਕਿਸੇ ਹੋਰ ਦੀ ਬੋਲੀ ਬੋਲਣ ਡਿਆ। ਰੰਧਾਵਾ ਸਾਹਿਬ ਨੂੰ ਕਿੰਨੀ ਉਹਨਾਂ ਦੀ ਘੱਟ ਗੱਲ ਕਰੀ, ਉਹਨੂੰ ਕਹੇ ਜਗਦੀਸ਼ ਟਾਈਟਲਰ, ਸੱਜਣ ਕੁਮਾਰ ਤੇ ਰਾਜੀਵ ਗਾਂਧੀ, ਇੰਦਰਾ ਗਾਂਧੀ, ਜਿਨ੍ਹਾਂ ਨੇ ਜੈਨੋਸਾਈਡ ਕਰਾਇਆ, ਸ੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਕਰਾਇਆ, ਉਹਨਾਂ ਬਾਰੇ ਕੀ ਸੋਚਦਾ? ਕਿ ਉਹਨਾਂ ਨੂੰ ਇਹ ਕੰਡੈਮ ਕਰਦਾ ਕਿ ਨਹੀਂ ਕਰਦਾ? ਉਹਨਾਂ ਦੀ ਪਾਰਟੀ 'ਚ ਰਹਿਣ ਵਾਲਾ ਉਹ ਸ਼੍ਰੋਮਣੀ ਅਕਾਲੀ ਦਲ ਬਾਰੇ ਕੀ ਕਵੇ, ਕੀ ਨਾ ਸੋਚੇ, ਇਹਦਾ ਕੋਈ ਮਾਇਨਾ ਨਹੀਂ।
ਮਜੀਠੀਆ ਸਾਹਿਬ, ਗ- ਸਵਾਲ ਉੱਠਦਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਉਲਟ ਭਰਤੀ ਹੋਈ ਹੈ, ਉਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਕਿਵੇਂ ਹੋਈ ਹੈ ਜੀ?
ਕਹਿੰਦੇ ਜਿਹੜੀ ਕਮੇਟੀ ਗਠਿਤ ਕੀਤੀ ਸੀ ਸੱਤ
ਤੁਸੀਂ ਫਿਰ ਆਏ ਹੋ ਆਪਣਾ ਕਿਹੜੀ ਕਮੇਟੀ ਜੀ ਕਰ ਦੇਣ। ਇਹ ਥੋੜਾ ਜਦੋਂ ਰੌਲਾ ਪਿਆ ਨਾ, ਉਸ ਤੋਂ ਬਾਅਦ ਜ਼ਰੂਰ ਦੋ ਚਾਰ ਬੰਦੇ ਭੇਜਤੇ ਆ, ਇਸ ਲਈ ਇਹਨਾਂ ਦੀ ਬੁਖਲਾਹਟ ਹੈ। ਔਰ ਹੁਣ ਫੋਨ ਕਰ ਕਰਕੇ ਇਹ ਸਾਰੀ ਜਗ੍ਹਾ ਕਹਿੰਦੇ ਕਹਿੰਦੇ ਧਿਆਨ ਰੱਖਿਓ ਕਿਤੇ ਕੁਝ ਹੋ ਨਾ ਜਾਵੇ। ਇਸ ਲਈ ਸਿਆਸੀਕਰਨ ਚੱਲ ਰਿਹਾ, ਕਰਨ ਜਾਣ ਜੀ।
नहीं नच्ची के साथ।
ਉਹ ਹੋ ਗਈ ਗੱਲ ਯਾਰ ਹੁਣ।
ਤਾਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਤਾਂ ਸੁਖਬੀਰ ਸਿੰਘ ਬਾਦਲ ਜੋ ਨੇ, ਉਹ ਵੀ ਵਿਸ਼ੇਸ਼ ਤੌਰ ਤੇ ਹੁਣ ਪਹੁੰਚ ਚੁੱਕੇ ਨੇ। ਤਾਂ ਕੁਝ ਹੀ ਸਮੇਂ ਦੇ ਵਿੱਚ ਕਿਸ ਪ੍ਰਧਾਨ ਦੇ ਉੱਤੇ ਮੋਹਰ ਲੱਗਦੀ ਹੈ, ਕਿਸ ਦਾ ਨਾਮ ਜਿਹੜਾ ਅੱਗੇ ਆਉਂਦਾ, ਤਾਂ ਉਹ ਜਿਹੜੀ ਤਸਵੀਰ ਕੁਝ ਹੀ ਸਮੇਂ ਦੇ ਵਿੱਚ ਜਿਹੜੀ ਹੈ ਕਲੀਅਰ ਹੋ ਜਾਏਗੀ। ਤਾਂ ਕੱਲੀ ਕੱਲੀ ਅਪਡੇਟ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਣੇ ਰਹੋ ਜਗਬਾਣੀ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।